ਦੋਸਤੋ, ਅਕਸਰ ਹੀ ਦੇਖਿਆ ਜਾਂਦਾ ਹੈ ਕਿ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਨੇ ਜੋ ਕਿ ਆਪਣੇ ਮਾਪਿਓ ਦੀ ਬਿਲਕੁਲ ਵੀ ਕਦਰ ਨਹੀਂ ਕਰਦੇ ਅਤੇ ਉਹਨਾਂ ਨੂੰ ਕੁੱਟਦੇ ਮਾਰਦੇ ਨੇ ਅਤੇ ਕਈ ਤਾਂ ਘਰੋਂ ਵੀ ਕੱਢ ਦਿੰਦੇ ਨੇ। ਪਰ ਹੁਣ ਇੱਕ ਵਿਅਕਤੀ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਦੀ ਕਿ ਮਾਂ ਮਰ ਚੁੱਕੀ ਹੈ ਅਤੇ ਉਹ ਆਪਣੀ maa di jutti ਹਮੇਸ਼ਾ ਆਪਣੇ ਨਾਲ ਰੱਖਦਾ ਹੈ ਤਾਂ ਕਿ ਉਸ ਨੂੰ ਆਪਣੀ ਮਾਂ ਦੀ ਕਮੀ ਮਹਿਸੂਸ ਨਾ ਹੋਵੇ। ਤੁਸੀਂ ਵੀ ਦੇਖੋ ਪੂਰੀ ਵੀਡੀਓ।
ਡੈਸ਼ਬੋਰਡ 'ਚ ਪਈ ਹੈ, ਕਾਹਦੀ ਰੱਖੀ ਹੋਈ ਹੈ, ਕਿੱਥੋਂ ਆਈ ਹੈ?
ਜੁੱਤੀ ਜੀ ਇਹ ਮੇਰੀ ਵਾਲਦਾ ਦੀ ਹੈ। ਮਾਸ਼ਾਅੱਲਾ ਨਵੀਂ ਫੋਰਚੂਨਰ ਲਈ ਹੈ। ਪਹਿਲੇ ਸਿਵਿਕ ਚ ਹੁੰਦੀ ਸੀ, ਹੁਣ ਫੋਰਚੂਨਰ ਚ ਰੱਖੀ ਹੈ। ਇਹ ਮਾਂ ਜਦੋਂ ਮੇਰੀ ਫੌਤ ਹੋਈ ਹੈ, ਇਹ ਜੁੱਤੀ ਉਹਨਾਂ ਪਾਈ ਹੋਈ ਸੀ ਤੇ ਇਹ ਇੱਥੇ ਉਹਨਾਂ ਦੀ ਖੁਸ਼ਬੂ ਆਂਦੀ ਹੈ। ਤੇ maa di jutti ਦੇ ਸਦਕੇ ਇਹ ਫੋਰਚੂਨਰਾਂ ਤੇ ਇਹ ਗੱਡੀਆਂ, ਇਹ ਦੋ ਵਾਰੀ ਮਸ਼ੀਰ ਵਜ਼ੀਰ ਆਲਾ, ਇਹ ਜੁੱਤੀ ਦੇ ਸਦਕੇ, maa di jutti ਦੇ ਸਦਕੇ ਤੇ ਮਾਂ ਦੀਆਂ ਦੁਆਵਾਂ ਚੌਵੀ ਘੰਟੇ ਨਾਲ ਨੇ ਤਾਂ ਜੁੱਤੀ ਇਹ ਵੇਖੋ।
ਸੋ ਜਿਨ੍ਹਾਂ ਕੋਲ ਮਾਂ-ਪਿਓ ਵਰਗੀ ਅਣਮੁੱਲੀ ਦਾਤ ਹੈ, ਉਹ ਕਦਰ ਨਹੀਂ ਕਰਦੇ ਅਤੇ ਜਿਨ੍ਹਾਂ ਕੋਲ ਨਹੀਂ ਹੈ, ਉਹ ਆਪਣੇ ਮਾਂ-ਪਿਓ ਦੀ ਆਵਾਜ਼ ਸੁਣਨ ਅਤੇ ਇੱਕ ਝਾਤ ਲਈ ਬਹੁਤ ਤਰਸਦੇ ਨੇ। ਸੋ ਤੁਹਾਡੇ ਇਸ ਵਿਅਕਤੀ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।